ਮੋਹਾਲੀ ਦੇ ਵਿੱਚ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੇ ਪੰਚਾਂ ਦਾ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਨਵਨਿਯੁਕਤ ਲੋਕ ਸਭਾ ਮੈਂਬਰ ਮਾਲਵਿੰਦਰ ਕੰਗ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਨੇ ਤੇ ਪੰਚਾਂ ਨੂੰ ਸਹੁੰ ਚੁਕਾਈ ਗਈ ਹੈ। ਤਾਂ ਉੱਥੇ ਪੰਚਾਂ ਨੇ ਕਿਹਾ ਕਿ ਅਸੀਂ ਰਲ ਕੇ ਆਪਣੇ ਭਾਈਚਾਰੇ ਦੇ ਭਲਾਈ ਦੇ ਲਈ ਤਨ ਮਨ ਦੇ ਨਾਲ ਕੰਮ ਕਰਾਂਗੇ।
ਦੇਖੋ, ਅੱਜ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਨਵੇਂ ਚੁਣੇ ਹੋਏ ਪੰਚ ਸਾਹਿਬਾਨ ਜਿਨ੍ਹਾਂ ਨੇ ਸਹੁੰ ਚੁੱਕੀ ਆ, ਉਹਨਾਂ ਨੂੰ ਮੁਬਾਰਕਬਾਦ ਦਿੱਤੀ ਆ, ਸ਼ੁਭ ਕਾਮਨਾਵਾਂ ਦਿੱਤੀਆਂ ਨੇ। ਸਾਡੇ ਸੰਬੰਧਿਤ ਐਮ ਐਲ ਏ ਸਾਹਿਬਾਨ, ਸਾਡੇ ਲੋਕ ਸਭਾ ਦੇ ਮੈਂਬਰ ਸਾਹਿਬ, ਸਾਰੇ ਚੇਅਰਮੈਨ ਸਾਹਿਬ ਇੱਥੇ ਮੌਜੂਦ ਨੇ ਔਰ ਜਿਹੜੇ ਨਵੇਂ ਚੁਣੇ ਹੋਏ ਪੰਚ ਨੇ ਉਹਨਾਂ ਨੂੰ ਹਲਫ ਦਵਾਇਆ ਗਿਆ। ਔਰ ਨਾਲ ਹੀ ਇਹ ਵੀ ਗੱਲ ਜਿਹੜੀ ਆ ਮੈਂ ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਟਰਾਂਸਪੇਰੈਂਸੀ ਦੇ ਨਾਲ, ਇਮਾਨਦਾਰੀ ਦੇ ਨਾਲ ਆਪਣੇ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਉਹਨਾਂ ਦੇ ਮੋਢਿਆਂ ਦੇ ਉੱਤੇ ਪਾਈ ਆ, ਉਹਨਾਂ ਨੂੰ ਉਹ ਤਨਦੇਹੀ ਦੇ ਨਾਲ ਨਿਭਾਉਣ, ਨਵੇਂ ਪੰਜਾਬ ਦੀ, ਨਵੇਂ ਸੂਬੇ ਦੀ ਜਿਹੜੀ ਆ ਸਿਰਜਣਾ ਕਰਨ। ਇਹ ਤਾਂ ਹੀ ਸੰਭਵ ਆ ਜੇ ਪਿੰਡਾਂ ਦੇ ਵਿੱਚ, ਕਿਉਂਕਿ ਪੰਜਾਬ ਜ਼ਿਆਦਾਤਰ ਪਿੰਡਾਂ ਦੇ ਵਿੱਚ ਵਸਦਾ, ਸੋ ਜੇ ਪਿੰਡਾਂ ਦੇ ਵਿੱਚ ਸੁਧਾਰ ਹੋ ਜਾਊਗਾ, ਪਿੰਡਾਂ ਦੇ ਵਿੱਚ ਲੋਕ ਜਿਹੜੇ ਨੇ ਜਿਹੜੇ ਨੇ ਉਹ ਆਤਮ ਨਿਰਭਰ ਹੋ ਜਾਣਗੇ, ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਵੱਧ ਜਾਊਗਾ, ਸੋ ਕੁਦਰਤੀ ਤੌਰ ਤੇ ਲੋਕਤੰਤਰ ਜਿਹੜਾ ਹੈ ਉਹ ਘਰ ਘਰ ਤੱਕ ਜਿਹੜਾ ਆ ਉਹ ਪਹੁੰਚ ਜਾਊਗਾ। ਸੋ ਇਹੋ ਹੀ ਮੈਂ ਅਪੀਲ ਕੀਤੀ ਆ ਲੋਕ ਨਵੇਂ ਚੁਣੇ ਹੋਏ ਪੰਚ ਸਾਹਿਬਾਨਾਂ ਨੂੰ। ਬਾਕੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜ਼ਿਲ੍ਹੇ ਜਿਹੜੇ ਪੰਜਾਬ ਦੇ ਸਰਪੰਚ ਸਾਹਿਬਾਨ ਸੀਗੇ ਉਹਨਾਂ ਨੂੰ ਅੱਠ ਨਵੰਬਰ ਨੂੰ ਲੁਧਿਆਣਾ ਦੇ ਵਿੱਚ ਹੋਏ ਸਮਾਗਮ ਦੇ ਵਿੱਚ ਸਹੁੰ ਚੁਕਾਈ ਸੀਗੀ ਔਰ ਅੱਜ ਅਸੀਂ ਇਹ ਜਿਹੜਾ ਹਰ ਜ਼ਿਲ੍ਹੇਵਾਰ ਪ੍ਰੋਗਰਾਮ ਜਿਹੜਾ ਆ ਉਹ ਉਲੀਕਿਆ। ਸੋ ਪੰਚ ਸਾਹਿਬਾਨ ਅੱਜ ਸਹੁੰ ਚੁੱਕ ਕੇ ਬਹੁਤ ਉਤਸ਼ਾਹਿਤ ਗਏ ਨੇ ਔਰ ਮੈਨੂੰ ਆਸ ਆ ਕਿ ਉਹ ਆਪਣੇ ਪਿੰਡਾਂ ਦੇ ਵਿੱਚ ਬਹੁਤ ਇਮਾਨਦਾਰੀ ਦੇ ਨਾਲ, ਬੜੇ ਜਜ਼ਬੇ ਦੇ ਨਾਲ, ਡੈਡੀਕੇਸ਼ਨ ਦੇ ਨਾਲ ਕੰਮ ਜਿਹੜਾ ਹੈ ਉਹ ਕਰਨਗੇ।
ਈਟੀਓ ਸਾਹਿਬ, ਹਰ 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 ਜਿਹੜੀ ਹਰ ਸਰਕਾਰ ਜਿਹੜੀ ਆ ਉਹ ਕਹਿੰਦੀ ਆ ਸਰਬਸੰਮਤੀ ਜਿਹੜੀ ਪੰਚ ਬਣਨਗੇ ਜਾਂ ਸਰਪੰਚ ਬਣਨਗੇ ਉਹਨਾਂ ਨੂੰ ਅਸੀਂ ਗ੍ਰਾਂਟਾਂ ਦੇਵਾਂਗੇ। ਇਸ ਵਾਰ ਮੁੱਖ ਮੰਤਰੀ ਵੱਲੋਂ ਪੰਜ ਲੱਖ ਦਾ ਐਲਾਨ ਕੀਤਾ ਗਿਆ, ਮਿਲੂਗਾ ਜਾਂ ਸਿਰਫ ਦੂਜੀਆਂ ਸਰਕਾਰਾਂ ਵਾਂਗੂ ਐਲਾਨ ਹੀ ਰਹਿਣਗੇ?
ਦੇਖੋ ਜੀ, ਤੁਸੀਂ ਜਿੰਨੇ ਵੀ ਅਸੀਂ ਐਲਾਨ ਚੋਣਾਂ ਤੋਂ ਪਹਿਲਾਂ ਬਾਈ ਦੇ ਵਿੱਚ ਕੀਤੇ ਸੀਗੇ, ਅਸੀਂ ਉਹਨਾਂ ਨੂੰ ਵੀ ਪੂਰਾ ਕਰ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹੀ ਕਹਿੰਦੇ ਨੇ ਜੋ ਉਹਨਾਂ ਕਰਨਾ ਹੁੰਦਾ, ਸੋ ਜ਼ਰੂਰ ਇਹ ਕਰਨਗੇ। ਜਦੋਂ ਪਹਿਲਾਂ ਵੀ ਸਾਡੇ ਵਾਅਦੇ ਸੀਗੇ, ਤੁਸੀਂ ਛੇ ਸੌ ਯੂਨਿਟ ਬਿਜਲੀ ਦਾ ਵਾਅਦਾ ਦੇਖੋ ਅਸੀਂ ਪੂਰਾ ਕੀਤਾ, ਅਸੀਂ ਹੌਲੀ ਹੌਲੀ ਮੁਹੱਲਾ ਕਲੀਨਿਕ ਦੇ ਵਾਅਦੇ ਪੂਰੇ ਕੀਤੇ ਨੇ, ਸਕੂਲ ਆਫ ਐਮੀਨੈਂਸ ਦੇ ਵਾਅਦੇ ਪੂਰੇ ਕੀਤੇ ਨੇ, ਅਸੀਂ ਤੇ ਉਹ ਵੀ ਕੰਮ ਕਰ ਰਹੇ ਹਾਂ। ਸੜਕ ਸੁਰੱਖਿਆ ਫੋਰਸ ਦਾ ਕੋਈ ਵਾਅਦਾ ਨਹੀਂ ਸੀਗਾ, ਉਹ ਵੀ ਜਿਹੜੀ ਆ ਉਹ ਬਣਾ ਦਿੱਤੀ। ਪੰਤਾਲੀ ਅੜਤਾਲੀ ਹਜ਼ਾਰ ਤੋਂ ਵੱਧ ਨੌਕਰੀ ਪੰਜਾਬ ਸਰਕਾਰ ਨੇ ਜਿਹੜੀ ਆ ਉਹ ਢਾਈ ਸਾਲਾਂ ਦੇ ਅਰਸੇ ਦੇ ਦੌਰਾਨ ਦੇ ਦਿੱਤੀ ਆ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜ਼ਰੂਰ ਜੋ ਉਹਨਾਂ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਉਹ ਪੂਰਾ ਕਰਨਗੇ।
ਸਰ, ਜਿਹੜਾ ਇੱਕ ਬਹੁਤ ਲੰਮੇ ਸਮੇਂ ਤੋਂ ਸਰਪੰਚ ਜਿਹੜੇ ਮਾਣ ਭੱਤਾ ਮਿਲਦਾ ਬਾਰਾਂ ਸੌ ਰੁਪਏ, ਸਰਕਾਰ ਵੇਲੇ ਵੀ ਨਹੀਂ ਮਿਲਿਆ, ਪਹਿਲੀਆਂ ਸਰਕਾਰਾਂ ਵੇਲੇ ਵੀ ਲੰਮੇ ਸਮੇਂ ਤੋਂ ਬੰਦ ਪਿਆ ਸਰਪੰਚਾਂ ਨੂੰ ਬਾਰਾਂ ਸੌ ਰੁਪਏ ਜਿਹੜਾ ਮਾਣ ਭੱਤਾ ਮਿਲਦਾ ਹੈ, ਕੀ ਉਹ ਦਿੱਤਾ ਜਾਊਗਾ ਜੀ ਹੁਣ?
ਦੇਖੋ ਜੀ, ਇਹ ਇਹ ਵੇਖੋ, ਇਹ ਤੇ ਮਾਨ ਭੱਤਾ ਮੋਨੀਟਰੀ ਮੈਟਰਸ ਦੇ ਵਿੱਚ ਚਲੋ ਅ, ਮਿਲ ਜੇਗਾ, ਪਰ ਜੋ ਮਾਨ ਸਤਿਕਾਰ ਲੋਕਾਂ ਨੇ ਉਹਨਾਂ ਨੂੰ ਦਿੱਤਾ ਹੈ, ਜੋ ਮਾਨ ਸਤਿਕਾਰ ਇੱਕ ਪੰਚ ਬਣਨ ਦੇ ਉੱਤੇ, ਇੱਕ ਸਰਪੰਚ ਬਣਨ ਦੇ ਉੱਤੇ, ਇੱਕ ਐਮਐਲਏ ਬਣਨ ਦੇ ਉੱਤੇ ਜਾਂ ਐਮਪੀ ਬਣਨ ਦੇ ਉੱਤੇ ਜੋ ਮਾਨ ਸਤਿਕਾਰ ਲੋਕਾਂ ਨੇ ਦੇ ਦਿੱਤਾ ਹੁੰਦਾ ਆ, ਉਹਦਾ ਕੋਈ ਤੋੜ ਨਹੀਂ।
ਦੀਆਂ ਧੀਆਂ ਭੈਣਾਂ ਬਾਰੇ, ਪੰਜਾਬ ਦੇ ਭਾਈਚਾਰੇ ਬਾਰੇ ਬੋਲੀ ਹੈ, ਉਹ ਬਹੁਤ ਨਿੰਦਣਯੋਗ ਹੈ ਔਰ ਈਵਨ ਇੰਨੀ ਮਾੜੀ ਸ਼ਬਦਾਵਲੀ ਕਿ ਮੈਂ ਤੁਹਾਡੇ ਚੈਨਲ ਤੇ ਵੀ ਨਹੀਂ ਦੱਸ ਸਕਦਾ। ਉਹਦੇ ਲਈ ਮੈਨੂੰ ਲੱਗਦਾ ਵੂਮਨ ਕਮਿਸ਼ਨ ਨੇ ਨੋਟਿਸ ਲਿਆ। ਡੈਫੀਨਿਟਲੀ ਸਾਬਕਾ ਮੁੱਖ ਮੰਤਰੀ ਹੋਵੇ ਔਰ ਇਸ ਵੋਟਾਂ ਲਈ ਇਸ ਹੱਦ ਤੱਕ ਗਿਰ ਜੇ, ਮੈਨੂੰ ਲੱਗਦਾ ਇਸ ਤੋਂ ਮੰਦ।